ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਜਗਰਾਉਂ ਪਿੰਡ, ਤੀਹ ਨਵੰਬਰ। ਰਛਪਾਲ ਸਿੰਘ ਸ਼ੇਰਪੁਰੀ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸ੍ਰੀ ਗੁਰਦੁਆਰਾ ਕੇਸਗੜ੍ਹ ਸਾਹਿਬ ਸਫ਼ਰ ਸ਼ਹਾਦਤ, ਪਿੰਡ ਗੱਗੜ, ਜ਼ਿਲ੍ਹਾ ਸੰਗਰੂਰ ਵਿਖੇ ਐਂਟੀ ਕਾਸਟ ਅਤੇ ਵੈਲਫੇਅਰ ਸੁਸਾਇਟੀ ਪੰਜਾਬ ਦੀ ਚੇਅਰਮੈਨ ਬੀਬਾ ਤਰਲੋਚਨ ਕੌਰ ਬਾਠ ਤੇ ਸਮੂਹ ਸੰਗਤਾਂ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਸੰਤ ਬਾਬਾ ਲੱਖਾ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਦੀ ਰਹਿਨੁਮਾਈ ਹੇਠ ਗੁਰਮਤਿ ਸਮਾਗਮ ਦਸ ਨਵੰਬਰ ਨੂੰ ਹੋਇਆ। ਇਸ ਸਮਾਗਮ ਦੌਰਾਨ ਚਾਰ ਦਸੰਬਰ ਨੂੰ ਸ੍ਰੀ ਸਹਿਜ ਪਾਠ ਆਰੰਭ ਹੋਏ ਅਤੇ ਦਸ ਦਸੰਬਰ ਨੂੰ ਸ੍ਰੀ ਸਹਿਜ ਪਾਠ ਜੀ ਦੇ ਭੋਗ ਪਾਏ ਗਏ। ਇਸ ਮਹਾਨ ਸ਼ਹੀਦੀ ਸਮਾਗਮ ਵਿੱਚ ਪ੍ਰਸਿੱਧ ਮਹਾਂਪੁਰਸ਼ ਸੰਤ ਬਾਬਾ ਲੱਖਾ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਅਤੇ ਕਵੀਸ਼ਰ ਜਥਾ ਇੰਟਰਨੈਸ਼ਨਲ ਗੋਲਡ ਮੈਡਲਿਸਟ ਭਾਈ ਕੇਵਲ ਸਿੰਘ ਜੀ ਸੋਹੀ ਬ੍ਰਦਰਸ ਅਤੇ ਹੋਰ ਮਹਾਨ ਸ਼ਖਸੀਅਤਾਂ ਸੰਗਤਾਂ ਨੂੰ ਗੁਰੂ ਇਤਿਹਾਸ ਸੁਣਾ ਕੇ ਨਿਹਾਲ ਕੀਤਾ।
ਚਾਲੀ ਪੰਜਾਹ ਸਾਲ ਤੋਂ ਪਹਿਲਾਂ ਸਾਡੇ ਨਗਰ ਦਾ ਪਹਿਲੇ ਨੰਬਰ ਦਾ ਅਗਾਂਹਵਧੂ ਪਰਿਵਾਰ ਹੈ। ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਇਸ ਪਰਿਵਾਰ ਦੇ ਪੰਜ ਜੀ ਪਰਿਵਾਰ ਦੇ ਸਰਕਾਰੀ ਜੋਬ ਵਿੱਚ ਸਨ ਔਰ ਸਾਰੇ ਪ੍ਰਕਾਰ ਦੀਆਂ ਜੋਬਾਂ, ਏਅਰ ਫੋਰਸ ਦੇ ਵਿੱਚ ਇਸ ਪਰਿਵਾਰ ਦਾ, ਨੇਵੀ ਦੇ ਵਿੱਚ ਇਸ ਪਰਿਵਾਰ ਦਾ ਇੱਕ ਜੀ, ਮਰਚੈਂਟ ਨੇਵੀ ਦੇ ਵਿੱਚ ਇਹਨਾਂ ਦੇ ਵੀ ਬੱਚੇ ਅੱਜ ਉੱਥੇ ਹਨ। ਇਸ ਤੋਂ ਇਲਾਵਾ ਜੋ ਸਾਡੀ ਆਮ ਆਰਮੀ ਹੈ, ਉਹਦੇ ਵਿੱਚ ਵੀ ਇਹਨਾਂ ਦੇ ਇੱਕ ਭਰਾ ਲੰਮਾ ਸਮਾਂ ਜੌਬ ਕਰਕੇ ਰਿਟਾਇਰ ਹੋਏ ਔਰ ਸਾਡੇ ਨਗਰ ਨੂੰ ਉਚੇਰੀ ਸਿੱਖਿਆ ਦੇ ਲਈ ਇਸ ਪਰਿਵਾਰ ਨੇ ਸੇਧ ਦਿੱਤੀ। ਇਹ ਪਹਿਲਾ ਪਰਿਵਾਰ ਹੈ ਜਿਨ੍ਹਾਂ ਨੇ ਪੰਜਾਬ ਦੀਆਂ ਵੱਡੀਆਂ ਵੱਡੀਆਂ ਯੂਨੀਵਰਸਿਟੀਆਂ ਤੱਕ ਵਿਦਿਆਰਥੀ ਪਹੁੰਚਾਏ। ਖਾਸ ਕਰਕੇ ਮੈਂ ਸਰਦਾਰ ਮਲਕੀਤ ਸਿੰਘ ਦਾ ਜ਼ਿਕਰ ਕਰੂੰ, ਜੋ ਬੀਬੀ ਤਰਲੋਚਨ ਕੌਰ ਦੇ ਸਕੇ ਭਰਾ ਸਨ, ਸਾਡੇ ਵਿੱਚ ਅੱਜ ਨਹੀਂ ਰਹੇ। ਉਹਨਾਂ ਦੀ ਦੇਣ ਤਾਂ ਸਾਡਾ ਨਗਰ ਤਾਂ ਕੀ, ਸਾਡਾ ਜ਼ਿਲ੍ਹਾ ਨਹੀਂ ਦੇ ਸਕਦਾ। ਸਰਦਾਰ ਮਲਕੀਤ ਸਿੰਘ ਦੀ ਬਦੌਲਤ ਬੇਅੰਤ ਐਸੇ ਲੋਕ ਜਿਨ੍ਹਾਂ ਨੂੰ ਐਜੂਕੇਸ਼ਨ ਦੇ ਵਿੱਚ ਨਾ ਮਾਤਰ ਮੁਹਾਰਤ ਹਾਸਲ ਸੀ, ਉਹਨਾਂ ਨੂੰ ਪੜ੍ਹਾਇਆ, ਬਤੌਰ ਸਟੂਡੈਂਟ ਪੜ੍ਹਾਇਆ, ਫਰੈਂਡਲੀ ਤੌਰ ਤੇ ਪੜ੍ਹਾਇਆ। ਸਾਡੇ ਨਗਰ ਦੀਆਂ ਬਹੁਤ ਸਾਰੀਆਂ ਬਹੂ ਬੇਟੀਆਂ, ਬੱਚੀਆਂ ਉਹਨਾਂ ਨੇ ਪੜ੍ਹਾਈਆਂ ਔਰ ਬੇਅੰਤ ਵੱਡੀ ਗਾਈਡਲਾਈਨ ਦੇ ਕੇ ਬੜੇ ਸੋਹਣੇ ਤਰੀਕੇ ਦੇ ਨਾਲ, ਸੁਚੱਜੇ ਢੰਗ ਦੇ ਨਾਲ ਅੱਜ ਬਹੁਤ ਸਾਰੇ ਗਜ਼ਟਡ ਅਫੀਸਰ ਜਿਹੜੇ ਉਹਨਾਂ ਦੁਆਰਾ ਪੜ੍ਹਾ ਕੇ ਅੱਗੇ ਜੌਬਾਂ ਤੱਕ ਪਹੁੰਚਾਏ ਗਏ ਔਰ ਰਿਟਾਇਰ।
ਹੋ ਚੁੱਕੇ ਨੇ। ਇਸ ਕਰਕੇ ਸਾਡਾ ਨਗਰ ਸਰਦਾਰ ਮਲਕੀਤ ਸਿੰਘ ਨੂੰ ਕਿਤੇ ਵੀ ਭੁਲਾ ਨਹੀਂ ਸਕਦਾ ਕਿ ਉਹਨਾਂ ਦੀ ਉਹਨਾਂ ਨੇ ਵੀ ਜੋ ਕਾਰਜ ਉਹ ਅਧੂਰੇ ਛੱਡ ਗਏ ਸਨ ਸਰਦਾਰ ਮਲਕੀਤ ਸਿੰਘ ਸਰਦਾਰ ਮਲਕੀਤ ਸਿੰਘ ਜੀ ਜਿਹੜੇ ਕਾਰਜਾਂ ਨੂੰ ਅਧੂਰਾ, ਐਜੂਕੇਸ਼ਨ ਦਾ ਕਾਰਜ ਅਧੂਰਾ ਛੱਡ ਗਏ ਸਨ, ਅੱਜ ਇਹ ਉਸ ਕਾਰਜ ਨੂੰ ਪੂਰਾ ਕਰਨ ਲੱਗੇ ਹੋਏ ਨੇ। ਆਫਟਰ ਰਿਟਾਇਰਮੈਂਟ ਹੁਣ ਦੋਨੋਂ ਹੀ, ਸਰਦਾਰ ਜਸਪਾਲ ਸਿੰਘ ਜੀ ਵੀ ਸੁਪਰਡੈਂਟ ਦੇ ਤੌਰ ਤੇ ਰਿਟਾਇਰ ਹੋਏ ਹਨ, ਬੀਬੀ ਤਰਲੋਚਨ ਕੌਰ ਵੀ ਡਿਪਟੀ ਸੁਪਰਡੈਂਟ ਦੇ ਤੌਰ ਤੇ ਰਿਟਾਇਰ ਹੋਏ ਹਨ ਔਰ ਸਤਿਗੁਰਾਂ ਨੇ ਕਿਸੇ ਪ੍ਰਕਾਰ ਦੀ ਕੋਈ ਤੋਟ ਨਹੀਂ ਰੱਖੀ। ਅੱਜ ਜੇ ਦੁਨਿਆਵੀ ਤੌਰ ਤੇ ਆਪਾਂ ਮਾਇਆ ਦੀ ਗੱਲ ਕਰੀਏ, ਧਨ ਦੀ ਗੱਲ ਕਰੀਏ, ਅੱਜ ਲੱਖਾਂ ਰੁਪਈਆ ਇਸ ਘਰ ਦੇ ਵਿੱਚ ਸਤਿਗੁਰੂ ਦੀ ਕਿਰਪਾ ਸਦਕਾ ਵੇਤਨ ਦੇ ਰੂਪ ਦੇ ਵਿੱਚ ਆ ਰਿਹਾ ਹੈ ਤੇ ਉਹਨੂੰ ਇਹ ਵੱਧ ਤੋਂ ਵੱਧ ਗਿਣਤੀ ਵਿੱਚ ਬੱਚਿਆਂ ਦੇ ਉੱਤੇ, ਪੰਜਾਬ ਦੇ ਲੋੜਵੰਦ ਲੋਕਾਂ ਦੇ ਉੱਤੇ, ਪੰਜਾਬ ਦੇ ਲੋਕਾਂ ਨੂੰ ਸਿਹਤਮੰਦ ਬਣਾਉਣ ਦੇ ਲਈ ਮੈਡੀਕਲ ਕੈਂਪਾਂ ਦੁਆਰਾ ਲਗਾ ਰਹੇ ਨੇ।